ਕੁਈ 2-3 ਵਜੇ ਤੋਂ ਬਾਅਦ ਜਿਹੜੀ ਮਾਰਨਿੰਗ ਸੀ ਉਸ ਤੋਂ ਬਾਅਦ ਚੀਜ਼ਾਂ ਕੁਝ ਵਾਪਰੀਆਂ ਨੇ ਹਨ ਜਿਹੜੀਆਂ ਲੱਗਿਆ ਕਿ ਮਹਾਰਾਜ ਵੱਲੋਂ ਜਿਵੇਂ ਦੁਆਵਾਂ ਕੰਮ ਕਰਦੀਆਂ ਨੇ ਨਾ ਦੁਆ ਦਾ ਅਸਰ ਹੁੰਦਾ ਜੀ ਸੋ ਉਹ ਅਸਰ ਅਸੀਂ ਪ੍ਰੈਕਟੀਕਲ ਦੇਖ ਰਹੇ ਹਾਂ ਕਿ ਅੱਜ ਡਾਕਟਰ ਸਾਹਿਬ ਜੀ ਜਦੋਂ ਮਿਲੇ ਸਾਨੂੰ ਤਾਂ ਬੜਾ ਸੋਹਣਾ ਜਾਨੀ ਆ ਦੱਸ ਕੇ ਗਏ ਆ ਕਿ ਇਹ ਦਇਆ ਕਿ ਚੀਜ਼ਾਂ ਠੀਕ ਹੋ ਰਹੀਆਂ ਨੇ ਉਹਦੀਆਂ ਹਨ ਬਾਕੀ ਤਾਂ ਆ ਬਸ ਤੁਸੀਂ ਵੀ ਸਾਰੇ ਤੁਹਾਨੂੰ ਭਰਾਵਾਂ ਨੂੰ ਵੀ ਮੇਰੀ ਬੇਨਤੀ ਆ ਉਹ ਨੀਚੇ ਗੱਲੋਂ ਮਾਈਕ ਯਾਰ ਮੜ ਮੜ ਕੇ ਕੇ ਬਸ ਅਰਦਾਸ ਲਈ ਬੋਲੋ ਬਸ ਸਾਰੇ ਆਪਣੇ ਟਾਈਟਲ ਵੀ ਜਿਹੜੇ ਦੇਣੇ ਬਸ ਅਰਦਾਸ ਲਈ ਕੋਈ ਨਾ ਵੀ ਤੁਸੀਂ মিডিਆ ਦੇ ਲਈ ਨਾ ਰਾਜ ਕੀ ਜ਼ਾਹਿਰ ਕੀਤੀ ਬਸ ਬਹੁਤ ਸਾਰੇ ਸਾਜਣ ਸੀ ਜਿਹੜੇ ਹਨ ਉਹ ਆਰ ਆਈ ਪੀ ਆਰ ਆਈ ਪੀ ਲਿਖਣ ਲੱਗੇ ਸੀ ਤੇ ਇਹ ਤੁਹਾਨੂੰ ਵੀ ਪਤਾ ਹੀ ਹੈ ਕਿ ਇਹ ਚੰਗੀ ਗੱਲ ਨਹੀਂ ਹੈ ਇੱਕ ਜਿਉਂਦੇ ਜਾਗਦੇ ਬੰਦੇ ਨੇ ਜਿਹੜਾ ਜ਼ਿੰਦਗੀ ਨਾਲ ਲੜ ਰਿਹਾ ਹੈ ਤੇ ਉਹਦੀ ਹਿੰਮਤ ਦੇਖੋ ਕਿ ਐਡੇ ਮੇਜਰ ਐਕਸੀਡੈਂਟ ਤੋਂ ਬਾਅਦ ਵੀ ਉਹ ਬੰਦਾ ਸਰਵਾਈਵ ਕਰ ਰਿਹਾ ਤੇ ਨੋ ਡਾਊਟ ਆਪ ਵੀ ਲੜ ਰਿਹਾ ਔਰ ਨਾਲ ਮਹਾਰਾਜ ਦੀ ਖੇਡ ਹੈ ਕਿਰਪਾ ਉਹਦਾ ਇਮਤਿਹਾਨ ਹੈ ਔਰ ਉਹਦੇ ਚ ਸਾਡੀ ਸੰਗਤ ਕਹਿ ਲੋ ਸਾਰੇ ਹਨਾ ਜਿਹੜੇ ਆਰਟਿਸਟਾਂ ਨੂੰ ਚਾਹਣ ਵਾਲੇ ਸੁਣਨ ਵਾਲੇ ਹੁੰਦੇ ਉਹਨਾਂ ਦੀ ਅਰਦਾਸਾਂ ਕੰਟੀਨਿਊ ਅਰਦਾਸਾਂ ਬਹੁਤ ਸਾਰੇ ਗੁਰੂ ਘਰਾਂ ਤੋਂ 콜 ਆ ਰਹੀ ਹੈ ਜਿਵੇਂ ਕਿ ਇੱਥੇ ਅਰਦਾਸ ਹੋਈ ਹੈ ਇੱਥੇ ਅਰਦਾਸ ਹੋਈ ਹੈ ਕਿਸੇ ਨੇ ਖੰਡ 파ਟ ਸੋ ਕਿਸੇ ਨੇ ਸਾਲ 파ਟ ਸੋ ਸੋ ਲੇ ਲੋ ਗਾਇਗ ਹੋਣ ਦੀ ਗਵਾਹੀ ਪਰਦਾ ਉਹਦਾ ਗਾਣਾ ਤੇ ਉਹਦੀ ਜਿਹੜੀ ਸਿਚੁਏਸ਼ਨ ਬਣੀ ਹੋਈ ਹੈ ਸੋ ਸੋ બસ ਤੁਸੀਂ ਵੀ ਸਾਰੇ ਬਸ ਹਨਾ ਬਸ ਆਪ ਦਾ ਨਿਊਜ਼ ਵੀ ਦਿਓ ਤੇ ਨਾਲ ਨਾਲ ਕਿਉਂਕਿ ਤੁਸੀਂ ਵੀ ਸਾਰੇ ਚਾਹਣ ਵਾਲੇ ਹੀ ਹੋ ਹਨਾ ਸਾਡਾ ਇੱਕ ਬਹੁਤ ਗੂੜਾ ਰਿਸ਼ਤਾ ਹੈ ਸਾਡਾ ਸਾਰਿਆਂ ਦਾ ਆਰਟਿਸਟਾਂ ਦਾ মিডিਆ ਦਾ ਬਸ ਅਦਾਸ ਹੀ ਕਰੋ ਹਨਾ ਸਭ ਤੁਸੀਂ ਕੱਲ ਰਾਤ ਤੋਂ ਕੱਲ ਦਿਨ ਤੋਂ ਹੀ ਇੱਥੇ ਹੋ ਤਾਂ ਸਥਿਤੀ ਕੀ ਕਹਿੰਦੀ ਆ ਹੁਣ ਕੱਲ ਤੋਂ ਬਾਅਦ ਹੁਣ ਕਿੰਨਾ ਕੁ ਫਰਕ ਪਿਆ ਕਿਹੜੀ ਕਿਹੜੀ ਚੀਜ਼ ਦਾ ਖਾਸ ਮੂਵਮੈਂਟ ਦਾ ਤੁਸੀਂ ਦੇਖਿਆ ਉਸ ਨੂੰ ਨਹੀਂ ਹੁਣ ਹੋਰ ਕਾਫੀ ਚੀਜ਼ਾਂ ਠੀਕ ਹੋ ਗਈਆਂ ਭਾਈ ਜਦੋਂ ਹਾਰਟ ਹੁਣ ਸਰਵਾਈਵ ਕਰ ਰਿਹਾ ਹਾਂ ਹਾਂ ਹਾਰਟ ਦੀ ਪੋਜੀਸ਼ਨ ਹੁਣ ਗੁੱਡ ਪੋਜੀਸ਼ਨ ਹੈ ਹਾਰਟ ਦੀ ਉਹਦੀ ਤੇ ਬੀਪੀ ਸੈੱਟ ਹੋਇਆ ਹੁਣ ਜਿਹੜੇ ਕੱਲ ਬੀਪੀ ਗੜਬੜ ਸੀ ਬੀਪੀ ਆਈ ਨਹੀਂ ਸੀ ਗਲਤ ਬੇਸਿਕਲੀ ਪਰ ਅੱਜ ਉਹਦਾ ਬੀਪੀ ਸਟੇਬਲ ਹੈ ਹੈ ਤੇ ਬਾਕੀ ਹੁਣ ਜੋ ਅੱਜ ਸਵੇਰ ਤੋਂ ਦੇਖ ਰਹੇ ਹਾਂ ਅਸੀਂ ਮਾਰਨਿੰਗ ਤੋਂ ਮੈਲਾ ਤਾਂ 6 ਘੰਟੇ ਹੋ ਗਏ ਹੁਣ ਉਹ ਬਹੁਤ ਮਾਈਨਰ ਮੈਡੀਸਨ ਤੇ ਸਰਵਾਈਵ ਕਰ ਰਿਹਾ ਕਿਉਂਕਿ ਕੱਲ ਰਾਤ ਦੇ ਜਿਹੜੇ ਕਾਫੀ ਸਟੇਰੋਇਡਸ ਸੀ ਬਹੁਤ ਹਾਰਡ ਮੈਡੀਸਨ ਸੀਗੀਆਂ ਜੋ ਡਾਕਟਰ ਦੱਸਦੇ ਸੀ ਕਿਉਂਕਿ ਉਹਦੋਂ ਕਰਨਾ ਪੈਣਾ ਸੀ ਉਹਨਾਂ ਨੂੰ ਕੋਈ ਆਪਸ਼ਨ ਨਹੀਂ ਹੈਣੀ ਸੀ ਪਰ ਮਹਾਰਾਜ ਦੀ ਕਿਰਪਾ ਹੀ ਹੈ ਅੱਗੇ ਪਤਾ ਨਹੀਂ ਅਜੇ ਕੀ ਹੋਣਾ ਹੈ ਰੱਬ ਜਾਣਦਾ ਪਰ ਜੋ ਪਿਛਲੇ 5-6 ਘੰਟਿਆਂ ਦੀ ਰਿਪੋਰਟ ਹੈ ਜੀ ਸਾਨੂੰ ਵੀ ਥੋੜਾ ਚੈਨ ਆਇਆ ਤੇ ਸਾਨੂੰ ਵੀ ਹੁਣ ਉਹ ਦਿਦਾ ਹੈ ਤੇ ਹੁਣ ਕਾਫੀ ਸਹੀ ਹੋ ਰਿਹਾ ਹੈ ਉਹਨਾਂ ਦੇ ਨਾਲ ਤੁਸੀਂ ਬਣੀ ਰਹੋ ਹਰ ਤਾਜ਼ਾ ਅਪਡੇਟ ਦਿ ਲਈ ਔਨ ਸਟਾਈ ਟੀਵੀ ਦਿਨਾਂ